ਸਰੋ ਹਾਂਜੀ ਕੀ ਨਾਂ ਕੀ ਤੁਹਾਡੀ ਸਾਹਿਬ ਸਿੰਘ ਜੀ ਸਰ ਜੀ ਕੀ ਕਹਿਣਾ ਚਾਹੋਗੇ ਅੱਜ ਮਾਂ ਬੋਲੀ ਦਾ ਦਿਵਸ ਐ ਮਨਾਇਆ ਜਾ ਰਿਹਾ ਹੈ ਦੇਖੋ ਜੀ ਮਾਂ ਬੋਲੀ ਸਾਡੀ ਬਹੁਤ ਹੀ ਸਤਿਕਾਰਤ ਭਾਸ਼ਾ ਹੈਗੀ ਹੈ ਗੁਰੂਆਂ ਦੁਆਰਾ ਇਹ ਸਤਿਕਾਰਯੋਗ ਭਾਸ਼ਾ ਹੈ ਉਹਨਾਂ ਦੁਆਰਾ ਅਪਣਾਈ ਗਈ ਭਾਸ਼ਾ ਹੈ ਤੇ ਇਸ ਭਾਸ਼ਾ ਦੇ ਨਾਲ ਪਿਆਰ ਸਾਡਾ ਸ਼ੁਰੂ ਤੋਂ ਹੀ ਹੈ ਤੇ ਸਦਾ ਹੀ ਰਹੂਗਾ ਜੀ ਇਹਦੇ ਕੋਈ ਦੂਰ ਐ ਨਹੀਂ ਹੈ ਕਿੰਨਾ ਚਿਰ ਹੋ ਗਿਆ ਤੁਸੀਂ ਇਸ ਤਰ੍ਹਾਂ ਪੰਜਾਬੀ ਨੂੰ ਜਿਵੇਂ ਪ੍ਰੋਗ ਰੱਖਦੇ ਹੋ ਮੋਤੀਆਂ ਨੂੰ ਦਿਨ ਕਿੰਨੇ ਕੋਈ 7-8 ਸਾਲ ਹੋ ਗਏ ਨੇ ਮੈਨੂੰ ਇਸ ਮਤਲਬ ਕਿ ਪੰਜਾਬੀ ਭਾਸ਼ਾ ਨੂੰ ਸੁੰਦਰ ਲਿਖਣ ਦੇ ਵਿੱਚ ਮਹਾਰਤਾ ਹਸਲ ਦੇ ਪਾਸੇ ਆਇਆ ਨੂੰ ਕਿਸ ਤਰ੍ਹਾਂ ਬੱਚਿਆਂ ਨੂੰ ਇਹਦੀ ਕੰਨੀ ਤੁਸੀਂ ਮੋੜ ਦਿੰਦੇ ਆ ਬੱਚਿਆਂ ਨੂੰ ਐਕਚੁਅਲੀ ਜਦੋਂ ਅਸੀਂ ਜੌਬ ਦੇ ਵਿੱਚ ਆਈ ਸੀ ਉਸ ਟਾਈਮ ਤੇ ਪੱਤੀ ਲਿਖਣ ਦਾ ਪ੍ਰਚਲਨ ਸੀਗਾ ਪੱਟੀਆਂ ਲਿਖੀਆਂ ਜਾਂਦੀਆਂ ਸੀਆਂ ਪੂਰਨੇ ਪਾਏ ਜਾਂਦੇ ਸੀਗੇ ਅਸੀਂ ਬੱਚਿਆਂ ਨੂੰ ਪੁਰਨੇ ਬਹੁਤ ਪਾ ਕੇ ਦਿੱਤੇ ਆ 4-5 ਸਾਲ ਬੱਚਿਆਂ ਨੂੰ ਪਟੀਆਂ ਤੇ ਕਾਪੀਆਂ ਤੇ ਪੁਰਨੇ ਪਾ ਕੇ ਦੇਨੇ। ਔਰ ਪੁਰਨੇ ਪਾਉਂਦਿਆਂ-ਪਾਉਂਦਿਆਂ ਕਿਹੜੇ ਵੇਲੇ ਉਹਨਾਂ ਬੱਚਿਆਂ ਨੇ ਸਾਨੂੰ ਮਤਲਬ ਕਿ ਸੁੰਦਰ ਲਿਖਾਈ ਵੱਲ ਪ੍ਰੇਰਿਤ ਕਰਤਾ, ਸੋਹਣਾ ਲਿਖਣ ਵੱਲ ਪ੍ਰੇਰਿਤ ਕਰਤਾ। ਜੇ ਬੱਚਿਆਂ ਦੇ ਪੁਰਨੇ ਸਾਡੇ ਬਹੁਤ ਬਹੁਤ ਸੁੰਦਰ ਪਾਏ ਜਾਂਦੇ ਸੀ, ਉਹਨਾਂ ਬੱਚਿਆਂ ਦੀ ਲਿਖਾਈ ਸੁੰਦਰ ਹੋ ਜਾਂਦੀ ਸੀ। ਉਸ ਤੋਂ ਆਪ ਪ੍ਰੇਰਣਾ ਮਿਲੀ ਤੇ ਅਸੀਂ ਇਸ ਨੂੰ ਹੋਰ ਸੁੰਦਰ ਲਿਖਣ ਬਾਰੇ ਖੋਜਾਂ ਸ਼ੁਰੂ ਕਰਤੀਆਂ। ਇਸ ਨੂੰ ਲਿਖਣਾ ਸ਼ੁਰੂ ਕਰ ਦਿੱਤਾ ਹੈ ਬੱਚੇ ਨੇ ਜਿਸ ਤਰ੍ਹਾਂ ਵੈਸਟਰਨ ਕਲੀ ਜਿਆਦਾ ਕਲਚਰ ਚੱਲ ਰਿਹਾ ਹੈ ਇਸ ਕਰਕੇ ਬਾਹਰ ਜਾ ਰਹੇ ਹੈ ਲੱਗਦਾ ਹੈ ਤੁਹਾਨੂੰ ਪੰਜਾਬੀ ਨਾਲ ਜੁੜੇ ਰਹਿਣਗੇ ਜਾਂ ਕਿਸ ਤਰ੍ਹਾਂ ਕੀ ਕਰਨਾ ਚਾਹੀਦਾ ਹੈ ਉਹ ਜੋੜਨਾ ਸਿੱਧਾ ਪੰਜਾਬੀ ਸਾਡੇ ਖੂਨ ਦੇ ਵਿੱਚ ਹੈ ਜੀ ਪੰਜਾਬੀ ਨਾਲ ਜੁੜੇ ਰਹਿਣਾ ਸਾਡਾ ਸੁਭਾਅ ਹੈ ਅਸੀਂ ਹੋਰ ਪਛਾਵਾਂ ਦੇ ਪ੍ਰਭਾਵ ਹੇਟ ਤਾਂ ਜ਼ਰੂਰ ਆ ਜਾਾਂਗੇ ਪਰ ਪੰਜਾਬੀ ਜਿਹੜੀ ਹੈ ਇਹ ਸਾਡੇ ਖੂਨ ਦੇ ਵਿੱਚ ਰਚੀ ਹੈ ਅਸੀਂ ਆਪਣਾ ਸੁਭਾਅ ਬਾਹਰ ਜਾ ਕੇ ਵੀ ਨਹੀਂ ਛੱਡਦੇ ਇਸ ਤਰ੍ਹਾਂ ਸਰਕਾਰਾਂ ਵੀ ਬੜੇ ਦਾਅਵੇ ਕਰਦੀਆਂ ਲੱਗ ਰਿਹਾ ਵੀ ਇਹਨਾਂ ਦਾ ਕੋਈ ਜ਼ੋਰ ਲੱਗ ਰਿਹਾ ਹਾਂਜੀ ਪਿਛਲੇ ਸਮੇਂ ਦੌਰਾਨ ਸਾਡੇ ਸਿੱਖਿਆ ਵਿਭਾਗ ਵੱਲੋਂ ਵੀ ਕਾਫੀ ਇਸ ਦੇ ਉਪਰਾਲੇ ਕੀਤੇ ਗਏ ਆ ਪੰਜਾਬੀ ਭਾਸ਼ਾ ਨਾਲ ਸਮਰਪਿਤ ਉਹਨਾਂ ਵੱਲੋਂ ਜਦੋਂ ਪੜੋ ਪੰਜਾਬ ਚੱਲਦਾ ਸੀਗਾ ਉਦੋਂ ਇੱਕ ਮਹਿੰਮ ਸੁੰਦਰ ਲਿਖਾਈ ਦੀ ਕੈਲੀਗ੍ਰਾਫੀ ਦੀ ਅੱਖਰਕਾਰੀ ਦੀ ਤੋਰੀ ਗਈ ਹੈ ਜਿਨ੍ਹਾਂ ਵਿੱਚ ਅਸੀਂ ਆਪਣਾ ਬਖੂਬੀ ਜਿਹੜਾ ਯੋਗਦਾਨ ਹੈਗਾ ਉਹ ਪਾਇਆ ਤੇ ਉਹ ਬਹੁਤ ਵਧੀਆ ਰੁਝਾਨ ਸੀਗਾ ਬੱਚਿਆਂ ਨੂੰ ਸਿਖਾਉਣ ਦਾ ਟੀਚਰਾਂ ਨੂੰ ਉਧਰ ਮੋਟੀਵੇਟ ਕਰਨ ਦਾ ਬਹੁਤ ਵਧੀਆ ਰੁਝਾਨ ਚੱਲਿਆ ਜੀ ਤੁਹਾਡਾ ਵੀ ਇੱਕ ਵੱਖਰਾ ਤਰੀਕਾ ਦੇਖਿਆ ਜਾ ਰਿਹਾ ਸੁੰਦਰ ਲਿਖਾਈ ਕਰਕੇ ਬੱਚੇ ਨੂੰ ਪ੍ਰੇਰਿਤ ਕਰਨਾ ਪੰਜਾਬੀ ਦੇ ਲਈ ਤੁਹਾਨੂੰ ਕਦੇ ਕੋਈ ਸਰਕਾਰ ਵੱਲੋਂ ਜਾਂ ਕੋਈ ਡਿਪਾਰਟਮੈਂਟ ਵੱਲੋਂ ਕੋਈ ਸਨਮਾਨ ਜਾਂ ਕੁਝ ਇਸ ਤਰ੍ਹਾਂ ਕੋਈ ਨਹੀਂ ਜੀ ਅਜੇ ਤੱਕ ਡਿਪਾਰਟਮੈਂਟ ਵੱਲੋਂ ਕੋਈ ਸਨਮਾਨ ਕੋਈ ਨਹੀਂ ਮਿਲਿਆ ਹਾਂ ਉਸ ਟਾਈਮ ਤੇ ਜਦੋਂ ਜਰੂਰ ਮਿਲਿਆ ਜਦੋਂ ਅਸੀਂ ਉਸ ਮਤਲਬ ਕਿ ਲਿਖਾਈ ਦੇ ਜਿਹੜੇ ਪ੍ਰੋਜੈਕਟ ਚੱਲਿਆ ਸੀਗਾ ਉਸ ਟਾਈਮ ਤੋਂ ਉਹਨਾਂ ਨਾਲ ਕੀਤਾ ਉਦੋਂ ਚੱਲਿਆ ਪਰ ਉਹਨਾਂ ਜ ਨਹੀਂ ਕੋਈ ਸਾਡੇ ਵੱਲੋਂ ਕੋਈ ਵਿਸ਼ੇਸ਼ ਸਨਮਾਨ ਜਿਹੜਾ ਹੈਗਾ ਜਾਂ ਡੀਓ ਵੱਲੋਂ ਸਾਹ ਵੱਲੋਂ ਜਾਂ ਡੀਸੀ ਸਾਹਿਬ ਵੱਲੋਂ ਉਸਨੂੰ ਕੋ ਸਮਾਨ ਮਿਲੇ ਉਹ ਨਹੀਂ ਕੋ ਸਰਕਾਰ ਵੱਲੋਂ ਸਰਕਾਰ ਲੱਗਦਾ ਨਹੀਂ ਜਿਵੇਂ ਚਾਹੀਦਾ ਵੀ ਕੁਛ ਨਾ ਕੁਛ ਤੁਹਾਡੇ ਕਰਨਾ ਜੇ ਪੰਜਾਬੀ ਨੂੰ ਜੋੜ ਨਹੀਂ ਉ ਤਾਂ ਚਲੋ ਆਪਣਾ ਕੰਮ ਹੈ ਜੀ ਕੰਮ ਕਰਨਾ ਸਰਕਾਰਾਂ ਆਪਣੇ ਹਿਸਾਬ ਨਾਲ ਚੱਲਦੀਆਂ ਹਨ ਉਹ ਉਸ ਤਰ੍ਹਾਂ ਚੱਲਣ ਦਈਏ ਪਰ ਅਸੀਂ ਆਪਣਾ ਕੰਮ ਜਿਹੜਾ ਹੈਗਾ ਪੰਜਾਬੀ ਭਾਸ਼ਾ ਨੂੰ ਸਮਰਪਿਤ ਤਾਂ ਉਹ ਕਰਦੇ ਆਂ ਤੇ ਕਰਦੇ ਰਵਾਂਗੇ ਪਰ ਜੇ ਕਿਸੇ ਸ਼ਾਬਾਸ਼ੀ ਦਿੱਤੀ ਜਾਵੇ ਤਾਂ ਥੋੜੀ ਹੋਰ ਖੁਸ਼ੀ ਹੋਊਗੀ ਤੋਂ ਤੱਕ ਅਲੱਗ ਚੀਜ਼ ਹੈ ਜੀ ਉਹ ਤੱਕ ਮਤਲਬ ਜੇ ਕਿਸੇ ਵੱਲੋਂ ਸ਼ਾਬਾਸ਼ ਮੋਟੀਵੇਸ਼ਨ ਜਾਂ ਪ੍ਰਸ਼ੰਸਾ ਮਿਲਦੀ ਹੈ ਤਾਂ ਆਪੂ ਚੰਗਾ ਕੰਮ ਕਰਨ ਦੀ ਪ੍ਰੇਰਣਾ ਮਿਲਦੀ ਹੈ ਹੋਰ ਕੰਗਾ ਕਰਨ ਦੀ ਪ੍ਰੇਰਣਾ ਮਿਲਦੀ ਹੈ ਪਰ ਸੰਤੁਸ਼ਟਾ ਜੇ ਨਹੀਂ ਤਾਂ ਨਹੀਂ ਕੋਈ ਗੱਲ ਨਹੀਂ ਰਿਟਾਇਰਮੈਂਟ ਤੋਂ ਬਾਅਦ ਵੀ ਇਹ ਹਾਂਜੀ ਰਿਟਾਇਰਮੈਂਟ ਤੋਂ ਬਾਅਦ ਵੀ ਮੇਰਾ ਏਮ ਜਿਹੜਾ ਹੈਗਾ ਉਹ ਬੱਚਿਆਂ ਨੂੰ ਪੰਜਾਬੀ ਨਾਲ ਜੋੜਨ ਦਾ ਪੰਜਾਬੀ ਸੁੰਦਰ ਲਿਖਣ ਦਾ ਜਿਹੜਾ ਪ੍ਰਚਲਨ ਸਾਡਾ ਪ੍ਰਾਣਾ ਪ੍ਰਾਤਨ ਰਵਾਇਤਾਂ ਸੀ ਸਾਡੀਆਂ ਕਲਮ ਨਾਲ ਲਿਖਣ ਦਾ ਸੁੰਦਰ ਲਿਖਾਈ ਹੁੰਦੀ ਸੀ ਉਹਦੇ ਨਾਲ ਬੰਦੇ ਦੇ ਵਿੱਚ ਸਹਿਜ ਆਉਂਦਾ ਸੀਗਾ ਸੁੰਦਰ ਲਿਖਣ ਦਾ ਉਹ ਮੈਂ ਜ਼ਰੂਰ ਬੱਚਿਆਂ ਨੂੰ ਸਿਖਾਉਂਗਾ ਕਿਉਂਕਿ ਹੁਣ ਮੈਂ ਜੌਬ ਦੇ ਵਿੱਚ ਆ ਤੇ ਮੈਂ ਆਪਣੀਆਂ ਸੇਵਾਵਾਂ ਜਿਹੜੀਆਂ ਹੈਗੀਆਂ ਇਹ ਬੱਚਾਂ ਤੱਕ ਸੀਮਤ ਰੱਖਦਾ ਫਿਰ ਮੈਂ ਥੋੜਾ ਜਿਹਾ ਤੇਰਾ ਵੱਡਾ ਕਰੂੰਗਾ ਆਪਣਾ